ਇਸ ਵੇਲੇ ਦੀ ਬੇਹੱਦ ਮੰਦਭਾਗੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਹੈ। ਇੱਕ ਪਾਸੇ ਤਾਂ ਅੱਜ ਖਨੌਰੀ ਬਾਰਡਰ ਦੇ ਉੱਤੇ ਵੱਡਾ ਇਕੱਠ ਕੀਤਾ ਜਾ ਰਿਹਾ, ਮਹਾਪੰਚਾਇਤ ਕੀਤੀ ਜਾ ਰਹੀ ਆ, ਪਰ ਦੂਜੇ ਪਾਸੇ ਮਹਾਪੰਚਾਇਤ ਦੌਰਾਨ ਹੀ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਦੀ ਤਬੀਅਤ ਅਚਾਨਕ ਖਰਾਬ ਹੋ ਜਾਂਦੀ ਆ, ਜਿਸ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਹਾਲਾਂਕਿ ਡਾਕਟਰਾਂ ਦੇ ਵੱਲੋਂ ਕਿਹਾ ਗਿਆ ਕਿ ਸਿਰਸਾ ਨੂੰ ਦੀ ਹੁਣ ਹਾਲਤ ਜਿਹੜੀ ਆ ਉਹ ਠੀਕ ਹੈ, ਤਾਂ ਖਤਰੇ ਵਾਲੀ ਕੋਈ ਗੱਲ ਨਹੀਂ ਹੈ, ਪਰ ਅਚਾਨਕ ਤਬੀਅਤ ਖਰਾਬ ਹੋ ਗਈ ਸੀ, ਜਿਸ ਤੋਂ ਬਾਅਦ ਕਿਸਾਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ। ਕਿਉਂਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਦੇ ਉੱਤੇ ਬੈਠੇ ਨੇ, ਅੱਜ ਉਨਾਸੀਵਾਂ ਦਿਨ ਹੈ, ਅੱਜ ਮਹਾਪੰਚਾਇਤ ਕੀਤੀ ਜਾ ਰਹੀ ਆ, ਪਰ ਦੂਜੇ ਪਾਸੇ ਇੱਕ ਧਾਕੜ ਲੀਡਰ ਬਲਦੇਵ ਸਿੰਘ ਸਿਰਸਾ, ਜੋ ਆਪਣੇ ਬੇਬਾਕ ਬੋਲਾਂ ਦੇ ਕਰਕੇ ਜਾਣੇ ਜਾਂਦੇ ਨੇ, ਜੋ ਅਕਸਰ ਹੀ ਜਿਹੜੇ ਅੰਦੋਲਨ ਦੇ ਵਿੱਚ ਕੋਈ ਸ਼ਰਾਰਤੀ ਅਨਸਰ ਆਉਂਦੇ ਨੇ ਉਹਨਾਂ ਨੂੰ ਕਾਬੂ ਕਰਦੇ ਨੇ, ਤਾਂ ਬਲਦੇਵ ਸਿੰਘ ਸਿਰਸਾ ਇੱਕ ਵੱਡਾ ਚਿਹਰਾ, ਵੱਡਾ ਨਾਮ ਹੈ ਜੋ ਕਿਸਾਨੀ ਅੰਦੋਲਨ ਦੇ ਵਿੱਚ ਸ਼ੁਰੂ ਤੋਂ ਜੁੜੇ ਹੋਏ ਨੇ। ਪਿਛਲੇ ਅੰਦੋਲਨ ਦੀ ਜੇਕਰ ਗੱਲ ਕੀਤੀ ਜਾਵੇ, ਉਸ ਵੇਲੇ ਵੀ ਸਿੰਘੂ ਬਾਰਡਰ ਦੇ ਉੱਤੇ ਡਟੇ ਹੋਏ ਸੀ, ਪਰ ਹੁਣ ਜੋ ਅੰਦੋਲਨ ਦੁਬਾਰਾ ਚੱਲਿਆ, ਗੈਰ ਸਿਆਸੀ ਜੋ ਰਾਜਨੀਤਿਕ ਗੈਰ ਰਾਜਨੀਤਿਕ ਮੋਰਚਾ, ਤਾਂ ਇਸ ਮੋਰਚੇ ਦੇ ਵਿੱਚ ਬਲਦੇਵ ਸਿੰਘ ਸਿਰਸਾ ਜਿਹੜੇ ਨੇ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਬੈਠੇ ਨਜ਼ਰ ਆਉਂਦੇ ਨੇ। ਹਮੇਸ਼ਾ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਹੁੰਦੇ ਨੇ ਖਨੌਰੀ ਬਾਰਡਰ ਦੇ ਉੱਤੇ, ਪਰ ਅੱਜ ਬਲਦੇਵ ਸਿਰਸਾ ਦੀ ਅਚਾਨਕ ਤਬੀਅਤ ਖਰਾਬ ਹੋਣ ਤੋਂ ਬਾਅਦ ਕਿਸਾਨਾਂ ਦੀ ਚਿੰਤਾ ਵੱਧ ਚੁੱਕੀ ਸੀ, ਕਿਉਂਕਿ ਇੱਕ ਪਾਸੇ ਤਾਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਵੀ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਮੈਡੀਕਲ ਟ੍ਰੀਟਮੈਂਟ ਵੀ ਬੰਦ ਹੋ ਗਿਆ ਸੀ, ਕਿਉਂਕਿ ਡਾਕਟਰਾਂ ਨੂੰ ਉਹਨਾਂ ਦੀਆਂ ਨਸਾਂ ਨਹੀਂ ਲੱਭ ਰਹੀਆਂ ਸੀ। ਕਮਜ਼ੋਰੀ ਦੇ ਕਰਕੇ ਨਸਾਂ ਜਿਹੜੀਆਂ ਨੇ ਸੁੰਗੜ ਗਈਆਂ, ਕਾਫੀ ਜ਼ਿਆਦਾ ਵੀਕਨੈਸ ਆ ਚੁੱਕੀ ਹੈ। ਹਾਲਾਂਕਿ ਡਾਕਟਰ ਸਭੇਮਾਨ, ਜੋ ਜਿਸ ਦੀ ਟੀਮ ਜਿਹੜੀ ਹੈ ਉਹ ਪਲ ਪਲ ਦੀ ਅਪਡੇਟ ਸਭੇਮਾਨ ਨੂੰ ਦਿੰਦੇ ਨੇ, ਤਾਂ ਸਭੇਮਾਨ ਜਿਹੜਾ ਪਲ ਪਲ ਦੀ ਅਪਡੇਟ ਕਿਸਾਨਾਂ ਦੇ ਨਾਲ ਸਾਂਝੀ ਕਰਦੇ ਨੇ, ਉਹਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ ਚੌਦਾਂ ਫਰਵਰੀ ਤੱਕ, ਕਿਉਂਕਿ ਚੌਦਾਂ ਫਰਵਰੀ ਨੂੰ ਕਿਸਾਨਾਂ ਦੀ ਕੇਂਦਰ ਦੇ ਨਾਲ ਮੀਟਿੰਗ ਆ, ਕਿ ਚੌਦਾਂ ਫਰਵਰੀ ਤੱਕ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ ਉਹਨਾਂ ਦਾ ਬਚਣਾ ਮੁਸ਼ਕਿਲ ਹੈ। ਪਰ ਹੁਣ ਬਾਰਾਂ ਫਰਵਰੀ ਹੋ ਚੁੱਕੀ ਹੈ। ਬਾਰਾਂ ਫਰਵਰੀ ਨੂੰ ਅੱਜ ਵੱਡਾ ਇਕੱਠ ਇਸ ਕਰਕੇ ਕੀਤਾ ਗਿਆ ਕਿਉਂਕਿ ਇਹ ਇਕੱਠ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਨੂੰ ਐਨਰਜੀ ਮਿਲੇਗੀ, ਇਕੱਠ ਦੇ ਨਾਲ ਊਰਜਾ ਮਿਲੇਗੀ ਜਗਜੀਤ ਸਿੰਘ ਡੱਲੇਵਾਲ ਨੂੰ, ਤਾਂ ਜਗਜੀਤ ਸਿੰਘ ਡੱਲੇਵਾਲ ਖੁਦ ਵੀ ਸੰਬੋਧਨ ਕਰਨਗੇ। ਪਹਿਲਾਂ ਚਾਰ ਤਰੀਕ ਨੂੰ, ਚਾਰ ਜਨਵਰੀ ਨੂੰ ਇਕੱਠ ਕੀਤਾ ਸੀ, ਹੁਣ ਬਾਰਾਂ ਫਰਵਰੀ ਨੂੰ, ਕਿਉਂਕਿ ਹੁਣ ਇੱਕ ਸਾਲ ਪੂਰਾ ਹੋ ਚੁੱਕਿਆ ਮੋਰਚਾ ਲੱਗੇ। ਤਾਂ ਖਨੌਰੀ ਬਾਰਡਰ ਦੇ ਉੱਤੇ ਅੱਜ ਇਕੱਠ ਹੈ, ਸ਼ੰਭੂ ਬਾਰਡਰ ਦੇ ਉੱਤੇ ਕੱਲ੍ਹ ਨੂੰ ਇਕੱਠ ਹੋਵੇਗਾ, ਪਰ ਅਜਿਹੇ ਇਕੱਠ ਦੇ ਵਿਚਾਲੇ ਜਿਹੜੀ ਆ ਇਹ ਮਾੜੀ ਖਬਰ ਨੇ ਸਭ ਦੀ ਚਿੰਤਾ ਜ਼ਰੂਰ ਵਧਾ ਦਿੱਤੀ ਹੈ। ਤਾਂ ਹੁਣ ਕਦੋਂ ਤੱਕ ਰਜਿੰਦਰਾ ਹਸਪਤਾਲ ਚੋਂ ਬਲਦੇਵ ਸਿੰਘ ਸਿਰਸਾ ਨੂੰ ਛੁੱਟੀ ਮਿਲਦੀ ਆ, ਕਦੋਂ ਤੱਕ ਦੁਬਾਰਾ ਖਨੌਰੀ ਬਾਰਡਰ ਦੇ ਉੱਤੇ ਪਹੁੰਚਦੇ ਨੇ, ਪਲ ਪਲ ਦੀ ਅਪਡੇਟ ਤੁਹਾਡੇ ਨਾਲ ਲਗਾਤਾਰ ਸਾਂਝੀ ਕਰਦੇ ਰਹਾਂਗੇ।